ਜ਼ਿੰਦਗੀ ਦੇ ਕਈ ਰੰਗ ਆ। ਬਹੁਤ ਵਾਰ ਸੁਣਿਆ ਕਿ ਚੱਲਦੀ ਦਾ ਨਾਂ ਜ਼ਿੰਦਗੀ ਆ, ਮਤਲਬ ਜੇ ਚੱਲ ਰਹੀ ਆ ਤਾਂ ਇੱਕ ਥਾਂ ਤੇ ਰੋਕ ਨਹੀਂ ਸਕਦੀ। ਆਸਾ ਪਾਸਾ ਬਦਲੂ, ਮੌਸਮ ਵੀ ਬਦਲਣਗੇ, ਕਈ ਸਟੇਸ਼ਨ ਵੀ ਆਉਣਗੇ। ਕਈ ਵਾਰ ਇਸ ਨੂੰ ਥੋੜ੍ਹੇ ਟਾਈਮ ਵਾਸਤੇ ਕਈ ਵਾਰ ਰੁਕਣਾ ਵੀ ਪੈਂਦਾ, ਤੇਲ ਭਰਾਉਣ ਵਾਸਤੇ, ਕੋਈ ਟੁੱਟ ਭੱਜ ਠੀਕ ਕਰਵਾਉਣ ਵਾਸਤੇ। ਪਰ ਇੱਕ ਗੱਲ ਪੱਕੀ ਆ ਕਿ ਇਹਨੇ ਚੱਲਦੀ ਰਹਿਣਾ। ਮੇਰੇ ਜ਼ਿੰਦਗੀ ਦੇ ਸਫ਼ਰ ਵਿੱਚ ਵੀ ਆਈਂ ਹੋਇਆ। ਪਿਛਲੇ 1-2 ਮਹੀਨੇ ਤੋਂ ਕਾਫੀ ਬਦਲਾਅ ਆਏ। ਇਸੇ ਕਰਕੇ ਨਾ ਤਾਂ ਮੈਂ ਕੋਈ ਵੀਡੀਓ ਬਣਾ ਸਕਿਆ, ਨਾ ਹੀ ਕੁਛ ਬਣਾ ਕੇ ਵੀਡੀਓ YouTube 'ਤੇ ਅਪਲੋਡ ਕਰ ਸਕਿਆ। ਪਰ ਮੈਂ ਆਪਣੇ ਅਮਰੀਕਾ ਵਾਲੀ ਟ੍ਰਿਪ ਸੀਰੀਜ਼ ਪੂਰੀ ਕਰਨੀ ਚਾਹੁੰਦਾ। ਘੱਟੋ ਘੱਟ ਇਹ ਯਾਦਾਂ ਦਾ ਜੋੜ ਕੇ YouTube 'ਤੇ ਸਾਂਭ ਕੇ ਰੱਖਣੀਆਂ ਚਾਹੁੰਦਾ ਮੈਂ। ਅੱਗੇ ਦਾ ਪਤਾ ਨਹੀਂ। ਜਿਨ੍ਹਾਂ ਨੂੰ ਨਹੀਂ ਪਤਾ, ਮੇਰਾ ਨਾਮ ਲਾਜਵਿੰਦਰ ਸਿੰਘ ਸੰਧੂ ਆ ਤੇ ਮੈਂ ਆਸਟ੍ਰੇਲੀਆ ਵਿੱਚ ਰਹਿੰਦਾ। ਇਹ ਵੀਡੀਓਜ਼ ਮੇਰੇ ਅਮਰੀਕਾ ਦੇ ਟ੍ਰਿਪ ਦੇ ਐਕਸਪੀਰੀਅੰਸ ਬਾਰੇ ਆ। ਜਿਨ੍ਹਾਂ ਜਿਨ੍ਹਾਂ ਨੇ ਆਖਰੀ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੋਊ ਕਿ ਸਭ ਤੋਂ ਪਹਿਲਾਂ ਮੈਂ ਸੈਨ ਫਰਾਂਸਿਸਕੋ ਗਿਆ। ਉੱਥੇ ਜਾ ਕੇ ਸ਼ਹਿਰ ਦੀ ਚਹਿਲ ਪਹਿਲ ਦੇਖੀ। ਫਿਰ ਥੋੜ੍ਹੀ ਸ਼ਾਂਤੀ ਨੂੰ ਲੱਭਦਾ ਲੱਭਦਾ ਮੈਂ ਯੋਸੋਮੇਟੀ ਗਿਆ, ਜਿਹੜਾ ਕਿ ਪਹਾੜਾਂ ਦੇ ਵਿੱਚ ਵਸਿਆ ਹੋਇਆ ਇੱਕ ਨੈਸ਼ਨਲ ਪਾਰਕ ਸੀ। ਹੁਣ ਅੱਜ ਦੀ ਵੀਡੀਓ ਵਿੱਚ ਮੈਂ ਯੋਸੋਮੇਟੀ ਤੋਂ ਸਮੁੰਦਰ ਵੱਲ ਨੂੰ ਚੱਲਾਂ। ਇਹ ਟਾਊਨ ਦਾ ਨਾਮ ਮੌਂਟਰੇ ਤੇ ਇੱਕ ਛੋਟਾ ਜਿਹਾ ਬਹੁਤ ਟੂਰਿਸਟੀ ਜਿਹਾ ਟਾਊਨ ਆ, ਜਿਹੜਾ ਕਿ ਕੋਸਟ ਉੱਤੇ ਵਸਿਆ ਹੋਇਆ। ਇਹ ਮੇਰੇ ਪਲਾਨ ਦਾ ਇੱਕ ਹਿੱਸਾ ਹੀ ਸੀ। ਸਭ ਤੋਂ ਪਹਿਲਾਂ ਸ਼ਹਿਰ ਦੀ ਚਹਿਲ ਪਹਿਲ ਦੇਖਣੀ, ਫਿਰ ਪਹਾੜਾਂ ਦੀ ਸ਼ਾਂਤੀ ਤੇ ਫਿਰ ਉਹ ਟਾਊਨ ਜਿਹੜਾ ਸਮੁੰਦਰ ਦੇ ਨਾਲ ਵਸਿਆ ਹੋਵੇ, ਜਿੱਥੇ ਬਹਿ ਕੇ ਮੈਂ ਸਮੁੰਦਰ ਦੀ ਹਵਾ ਦਾ ਆਨੰਦ ਮਾਣ ਸਕਾਂ। ਓਕ ਹਾਊਸ ਤੋਂ ਮੌਂਟਰੇ ਜਾਣ ਵਾਲਾ ਰਾਹ ਬਹੁਤ ਸੋਹਣਾ ਸੀ। ਸਫ਼ਰ ਦਾ ਸਵਾਦ ਵੀ ਆਹੀ ਆ, ਨਵੇਂ ਰਾਹ, ਨਵੇਂ ਲੋਕ, ਨਵੇਂ ਸ਼ਹਿਰ, ਸਾਰਾ ਕੁਝ ਅਨਐਕਸਪੈਕਟਡ ਹੁੰਦਾ। ਅਮਰੀਕਾ ਵਿੱਚ ਗੱਡੀਆਂ ਚਲਾ ਕੇ ਇੱਕ ਚੀਜ਼ ਦਾ ਤਾਂ ਮੈਨੂੰ ਪੱਕਾ ਪਤਾ ਲੱਗ ਗਿਆ ਕਿ ਇੱਥੇ ਲੋਕ ਸਪੀਡ ਲਿਮਟ ਨੂੰ ਫੋਲੋ ਨਹੀਂ ਕਰਦੇ। ਅੱਜ ਦਾ ਰਾਹ 3.5 ਘੰਟੇ ਦਾ ਰਾਹ ਸੀ ਓਕ ਹਾਊਸ ਤੋਂ ਮੌਂਟਰੇ ਜਾਣ ਦਾ। ਅਮਰੀਕਾ ਦੀ ਖੂਬਸੂਰਤੀ, ਆਸੇ-ਪਾਸੇ ਦੇ ਪਹਾੜ, ਕਈ ਸਮੁੰਦਰ ਤੇ ਬਹੁਤ ਸੋਹਣੇ ਸੋਹਣੇ ਰਾਹਾਂ ਵਿੱਚੋਂ ਲੰਘਦਾ ਹੋਇਆ ਫਿਰ ਮੈਂ ਪਹੁੰਚ ਜਾਂਦਾ ਮੌਂਟਰੇ।
ਹੁਣ ਮੈਂ ਪਹੁੰਚ ਗਿਆ ਮੌਂਟਰੇ। ਸੋ ਮੌਂਟਰੇ ਹਜੇ ਮੈਨੂੰ ਕੋਈ ਆਈਡੀਆ ਨਹੀਂ ਇੱਥੇ ਮੈਂ ਕਰਨਾ ਕੀ ਆ। ਜਦੋਂ ਮੈਂ ਇਨੀਸ਼ੀਅਲੀ ਆਪਦੀ ਜੇ ਟ੍ਰਿਪ ਆ ਪਲਾਨ ਕੀਤੀ ਸੀ, ਉਦੋਂ ਮੈਂ ਸੋਚਿਆ ਸੀਗਾ ਕਿ ਮੈਂ ਯੋਸਮੇਟੀ ਤੋਂ ਸਿੱਧਾ ਮੈਂ LA ਚਲਾ ਜਾਊਂਗਾ, ਪਰ ਰਾਹ ਦੇ ਵਿੱਚ ਜਿਹੜਾ ਮੌਂਟਰੇ ਤੇ ਬਿਗ ਸਾਰ ਆਉਂਦਾ, ਇਹ ਵੀ ਕਾਫੀ ਇੱਥੇ ਪਪੂਲਰ ਜਗ੍ਹਾ ਵਾ। ਤੇ ਹੁਣ ਮੈਂ ਆ ਤਾਂ ਗਿਆ, ਜਗ੍ਹਾ ਤਾਂ ਬਹੁਤ ਮੈਨੂੰ ਸੋਹਣੀ ਲੱਗ ਰਹੀ ਆ, ਪਰ ਹਜੇ ਮੈਨੂੰ ਕੋਈ ਕਲੂ ਨਹੀਂ ਗਾ ਇੱਥੇ ਮੈਂ ਕਰਨਾ ਕੀ ਆ। ਦੇਖਦਾ ਆਸੇ ਪਾਸਾ ਤੇ ਫਿਰ ਆਪਾਂ ਡਿਸਾਈਡ ਕਰਦੇ ਆ ਕਿ ਕੀ ਕਰਨਾ ਕਿ ਕੀ ਨਹੀਂ ਕਰਨਾ।
ਕਿਉਂਕਿ ਮੇਰਾ ਚੈੱਕ ਇਨ ਥੋੜ੍ਹਾ ਲੇਟ ਹੋਣਾ ਸੀ, ਤਾਂ ਮੈਂ ਸਿੱਧਾ ਆਪਦੀ ਅਕੋਮੋਡੇਸ਼ਨ ਵਿੱਚ ਨਹੀਂ ਜਾ ਸਕਦਾ ਸੀ। ਤਾਂ ਫਿਰ ਮੈਂ ਥੋੜ੍ਹਾ ਟਾਈਮ ਇੱਥੇ ਪਹਿਲਾਂ ਘੁੰਮਦਾ, ਫਿਰ ਅਰਾਊਂਡ 4 ਕੁ ਵਜੇ ਮੈਂ ਆਪਦੇ ਹੋਟਲ ਵੱਲ ਚਲਾ ਜਾਂਦਾ। ਸਾਰੇ ਦਿਨ ਦਾ ਘੁੰਮਦਾ ਘੁੰਮਦਾ ਥੋੜ੍ਹਾ ਥੱਕ ਗਿਆ ਸੀ, ਤਾਂ ਫਿਰ ਉੱਥੇ ਜਾ ਕੇ ਮੈਂ ਥੋੜ੍ਹਾ ਆਰਾਮ ਕਰਦਾ।
ਫਾਈਨਲੀ ਸਾਰਾ ਸਮਾਨ ਰੱਖ ਕੇ ਤੇ ਹੁਣ ਥੋੜ੍ਹੀ ਰੈਸਟ ਕਰਕੇ ਤੇ ਹੁਣ ਮੈਂ ਬਾਹਰ ਨਿਕਲਿਆ, ਥੋੜ੍ਹਾ ਐਕਸਪਲੋਰ ਕਰਦਾ। ਭਾਈ ਮੈਂ ਮੈਪ 'ਤੇ ਮੈਂ ਕੁਛ ਨਹੀਂ ਪਾਉਣਾ, ਬਸ ਆਸਾ ਪਾਸਾ ਦੇਖੂੰਗਾ ਇੱਥੋਂ ਟਾਊਨ ਦਾ। ਮੈਨੂੰ ਲੱਗਦਾ ਕੋਈ ਬਾਹਲਾ ਵੱਡਾ ਟਾਊਨ ਨਹੀਂ ਗਾ ਇਹ, ਪਰ ਆਸਾ ਪਾਸਾ ਦੇਖੂੰਗਾ, ਫਿਰ ਜੇ ਕੋਈ ਸਪੈਸ਼ਲ ਚੀਜ਼ ਕੋਈ ਲੱਭਦੀ ਹੈ ਤਾਂ ਉੱਥੇ ਜਾ ਕੇ ਦੇਖੂੰਗਾ, ਨਹੀਂ ਤਾਂ ਫਿਰ ਐਟ the and ਜਿੱਥੇ ਮੈਂ ਪਹਿਲਾਂ ਇੱਦੋਂ ਗਿਆ ਸੀ, ਥੋੜ੍ਹਾ ਐਕਸਪਲੋਰ ਕਰਕੇ ਆਇਆ ਸੀ, ਉਹ ਤਾਂ ਹੈਗਾ ਹੀ ਆ, ਫਿਰ ਉੱਥੇ ਮੈਂ ਚਲਾ ਹੀ ਜਾਣਾ ਵਾ। ਫਿਰ ਇੱਥੇ ਕੋਈ ਮੈਂ ਪ੍ਰੋਬਬਲੀ ਸਨਸੈਟ ਪੁਆਇੰਟ ਆ ਉਹ ਲੱਭ ਰਿਹਾ, ਜਾਂ ਕੁਛ ਵੀ ਇੰਟਰਸਟਿੰਗ ਜੇ ਮਿਲਦਾ ਉਹ ਦੇਖੂੰਗਾ। ਬਾਕੀ ਘਰ ਬਹੁਤ ਸੋਹਣੇ ਇੱਥੋਂ ਦੇ, ਇਹ ਮੈਂ ਜ਼ਰੂਰ ਕਹੂੰਗਾ।
ਫਿਰ ਇੱਥੇ ਮੈਨੂੰ ਬਹੁਤ ਸੋਹਣਾ ਇੱਕ ਸਨਸੈਟ ਪੁਆਇੰਟ ਲੱਭ ਜਾਂਦਾ। ਪਾਣੀ ਨੇੜੇ ਆ ਕੇ ਹਮੇਸ਼ਾ ਬਹੁਤ ਸਕੂਨ ਆਉਂਦਾ। ਦੇਖ ਕੇ ਫਿਰ ਮੈਂ ਟਾਊਨ ਵੱਲ ਨੂੰ ਚਲਾ ਜਾਂਦਾ। ਇਹ ਥਾਂ ਤੋਂ ਗੱਡੀ ਵਿੱਚ ਪੈਟਰੋਲ ਪਵਾ ਕੇ ਫਿਰ ਮੈਂ ਦੁਬਾਰਾ ਕੈਨਰੀ ਰੋ ਵੱਲ ਜਾਂਦਾ।
ਮੈਂ ਦੁਬਾਰਾ ਹੁਣ ਕੈਨਰੀ ਰੋ 'ਤੇ ਵਾਪਸ ਆ ਗਿਆ ਤੇ ਹੁਣ ਇੱਥੇ ਥੋੜ੍ਹੀ ਠੰਡ ਜਿਹੀ ਹੋ ਗਈ ਸੀ, ਤਾਂ ਮੈਂ ਥੋੜ੍ਹੀ ਜੈਕਟ ਪਾ ਲਈ ਆ। ਇਸ ਟਾਈਮ ਥੋੜ੍ਹੀਆਂ ਰੌਣਕਾਂ ਘੱਟ ਗਈਆਂ ਸਵੇਰ ਨਾਲੋਂ ਇੱਥੇ, ਪਰ ਮੈਂ ਤਾਂ ਹੋਪ ਕਰ ਰਿਹਾ ਸੀ ਕਿ ਸਵੇਰ ਜਿੰਨੀ ਰੌਣਕ ਹੀ ਹੋਵੇ ਇੱਥੇ, ਪਰ ਥੋੜ੍ਹੀ ਜਿਹੀ ਘੱਟ ਗਈ ਆ। ਪਰ ਫਿਰ ਵੀ ਜਿੰਨਾ ਕੁਛ ਹੈਗਾ ਉਹ ਦੇਖਦਾ। ਮੈਨੂੰ ਲੱਗਦਾ ਸਾਰਿਆਂ ਨਾਲੋਂ ਬਿਜ਼ੀਐਸਟ ਸਟਰੀਟ ਆਹੀ ਆ ਟਾਊਨ ਦੀ, ਬਾਕੀ ਸਾਰਾ ਮੈਂ ਘੁੰਮ ਆਇਆ, ਸਾਰਾ ਨੋਰਮਲ ਹੀ ਆ, ਕੋਈ ਇੰਨਾ ਜ਼ਿਆਦਾ ਕੁਛ ਹੈ ਨਹੀਂ ਗਾ ਟਾਊਨ ਦੇ ਵਿੱਚ। ਤੇ ਹੁਣ ਇੱਥੇ ਆ ਕੇ ਹੁਣ ਦੇਖਦਾ ਇੱਥੇ ਕੀ ਦੇਖ ਸਕਦੇ ਹਾਂ ਆਪਾਂ। ਹੋ ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ, ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਬਾਤ ਲਿਖਿਆ ਨਾਲੇ ਵੇਖਾ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ।
ਰਾਤ ਨੂੰ ਜਦੋਂ ਇੱਥੇ ਲਾਈਟਸ ਔਨ ਹੋ ਜਾਂਦੀਆਂ ਤਾਂ ਜਗ੍ਹਾ ਹੋਰ ਵੀ ਜ਼ਿਆਦਾ ਸੋਹਣੀ ਹੋ ਜਾਂਦੀ ਆ। ਜਦੋਂ ਇਹੋ ਜਿਹੀਆਂ ਥਾਵਾਂ 'ਤੇ ਆਉਂਦਾ, ਫਿਰ ਮੈਨੂੰ ਆਪਦੀ ਫੈਮਿਲੀ ਯਾਦ ਆਉਂਦੀ ਆ। ਕਾਸ਼ ਉਹ ਵੀ ਮੇਰੇ ਨਾਲ ਹੁੰਦੇ, ਕਾਸ਼ ਉਹਨਾਂ ਨੂੰ ਮੈਂ ਇਹ ਥਾਵਾਂ ਦਿਖਾ ਸਕਾਂ। ਖੈਰ, ਇੱਥੇ ਫਿਰ ਹਨੇਰਾ ਆਉਣ ਲੱਗਦਾ। ਜਿਵੇਂ ਜਿਵੇਂ ਹਨੇਰਾ ਹੁੰਦਾ, ਉਵੇਂ ਉਵੇਂ ਜਗ੍ਹਾ ਦੀ ਬਿਊਟੀ ਹੋਰ ਵੱਧਦੀ ਜਾਂਦੀ ਆ। ਫਿਰ ਮੈਂ ਆਖਰ ਨੂੰ ਇੱਕ ਰੈਸਟੋਰੈਂਟ ਲੱਭ ਲੈਂਦਾ, ਉੱਥੇ ਜਾ ਕੇ ਖਾਣਾ ਪੀਣਾ। ਜਦੋਂ ਖਾ ਕੇ ਬਾਹਰ ਨਿਕਲਦਾ ਤਾਂ ਆਸੇ ਪਾਸੇ ਦਾ ਮਾਹੌਲ ਬਹੁਤ ਸੋਹਣਾ ਹੁੰਦਾ। ਰਾਤ ਨੂੰ ਉੱਥੋਂ ਦੇ ਘਰ ਬਹੁਤ ਸੋਹਣੇ ਲੱਗ ਰਹੇ ਹੁੰਦੇ ਆ। ਕਈ ਥਾਵਾਂ 'ਤੇ ਲਾਈਵ ਮਿਊਜ਼ਿਕ ਚੱਲ ਰਿਹਾ ਹੁੰਦਾ। ਇੱਕ ਦੁਕਾਨ ਵਾਲੇ ਨੇ ਤਾਂ ਇੱਕ ਪੂਰਾ ਕੌਨਸਰਟ ਅਰੇਂਜ ਕੀਤਾ ਹੋਇਆ ਸੀ। ਫਿਰ ਮੈਂ ਅੱਜ ਦਾ ਦਿਨ ਖਤਮ ਕਰਕੇ ਆਪਦੇ ਹੋਟਲ ਆ ਜਾਂਦਾ ਤੇ ਸੌਂ ਜਾਂਦਾ।
ਅੱਜ ਦੇ ਦਿਨ ਵਾਸਤੇ ਮੈਂ ਬਹੁਤ ਐਕਸਾਈਟਿਡ ਸੀ। ਅੱਜ ਮੈਂ ਇੱਥੋਂ ਦੇ ਇੱਕ ਮਸ਼ਹੂਰ 17 ਮਾਈਲ ਡਰਾਈਵ ਤੇ ਜਾਣਾ ਸੀ। ਫੇਰ ਕਾਰਮਲ ਬਾਈ ਦ ਸੀ ਤੇ ਬਿਗ ਸਰ ਵੀ ਦੇਖਣਾ ਸੀ ਅੱਜ। ਬ੍ਰੇਕਫਾਸਟ ਹੋਟਲ ਵਿੱਚ ਹੀ ਇਨਕਲੂਡਡ ਸੀ, ਤਾਂ ਪਹਿਲਾਂ ਮੈਂ ਬ੍ਰੇਕਫਾਸਟ ਕਰ ਲੈਂਦਾ ਤੇ ਫਿਰ ਮੈਂ ਤਿਆਰ ਹੋ ਕੇ ਨਿਕਲ ਜਾਂਦਾ ਅੱਜ ਦੇ ਦਿਨ ਨੂੰ ਇੰਜੋਏ ਕਰਨ। ਇੱਥੇ ਆ ਕੇ ਬਹੁਤ ਰਿਲੈਕਸ ਫੀਲ ਹੋ ਰਿਹਾ ਸੀ, ਕਿਉਂਕਿ ਇਹ ਤੋਂ ਪਹਿਲਾਂ ਸੈਨ ਫਰਾਂਸਿਸਕੋ ਵਿੱਚ ਬਹੁਤ ਜ਼ਿਆਦਾ ਤੁਰਿਆ ਸੀ, ਯੋਸੇਮਿਟੀ ਵਿੱਚ ਬਹੁਤ ਜ਼ਿਆਦਾ ਡਰਾਈਵ ਕੀਤੀ ਸੀ। ਇਹ ਸਟਾਪ ਮੈਂ ਆਪਦੇ ਵਾਸਤੇ ਸਾਹ ਲੈਣ ਵਾਸਤੇ ਰੱਖਿਆ ਸੀ, ਥੋੜ੍ਹਾ ਜਿਹਾ ਆਰਾਮ ਕਰਨ ਵਾਸਤੇ ਰੱਖਿਆ ਸੀ। ਜਦੋਂ ਆਪਾਂ ਲਗਾਤਾਰ ਘੁੰਮਦੇ ਹਾਂ ਤਾਂ ਫਿਰ ਵੀ ਥੱਕ ਜਾਈਦਾ, ਤਾਂ ਫਿਰ ਵਿੱਚੋਂ ਇੱਕ ਦੋ ਦਿਨ ਇਹੋ ਜਿਹੇ ਹੋਣੇ ਚਾਹੀਦੇ ਜਿੱਥੇ ਆਪਾਂ ਜਾ ਕੇ ਆਰਾਮ ਕਰ ਸਕੀਏ। ਜੇ ਜ਼ਿਆਦਾ ਥੱਕੇ ਹੋਈਏ ਤਾਂ ਘੁੰਮਣ ਦਾ ਵੀ ਸਵਾਦ ਨਹੀਂ ਆਉਂਦਾ। ਆਹ 17 ਮਾਈਲ ਡਰਾਈਵ ਲੋਕਲਸ ਵਾਸਤੇ ਤਾਂ ਫ੍ਰੀ ਸੀ, ਪਰ ਬਾਹਰਲਿਆਂ ਨੂੰ ਪੇ ਕਰਕੇ ਐਂਟਰ ਹੋਣਾ ਪੈਂਦਾ। ਇਹ ਡਰਾਈਵ ਤੇ 17 ਵੱਖੋ ਵੱਖਰੇ ਵਿਊ ਪੁਆਇੰਟ ਆ, ਇਸੇ ਕਰਕੇ ਇਹਦਾ ਨਾਂ 17 ਮਾਈਲ ਡਰਾਈਵ ਰੱਖਿਆ ਗਿਆ। ਆਲਮੋਸਟ ਸਾਰੇ ਪੁਆਇੰਟ ਇੱਕ ਇੱਕ ਮਾਈਲ ਦੂਰੀ ਤੇ ਆ। ਸਭ ਤੋਂ ਪਹਿਲਾਂ ਮੈਂ ਪੁਆਇੰਟ ਨੰਬਰ 5 ਤੇ ਪਹੁੰਚਦਾ। ਇਹ ਇੱਕ ਵਿਊ ਪੁਆਇੰਟ ਸੀ ਸਮੁੰਦਰ ਦੇ ਕੰਢੇ ਤੇ। ਇੱਥੇ ਇੱਕ ਬੰਦਾ ਖੜਾ ਸੀਨ ਦੀ ਪੇਂਟਿੰਗ ਬਣਾ ਰਿਹਾ ਸੀ। ਅੱਗੇ ਜਾ ਕੇ ਮੈਨੂੰ ਪਤਾ ਲੱਗਦਾ ਕਿ ਓਨਲੀ ਇਹੀ ਬੰਦਾ ਨਹੀਂ ਸੀ, ਹੋਰ ਵੀ ਬਹੁਤ ਸਾਰੇ ਲੋਕ ਸੀ ਜਿਹੜੇ ਵੱਖੋ ਵੱਖਰੇ ਵਿਊ ਪੁਆਇੰਟਸ ਤੇ ਸਾਰੀਆਂ ਉੱਥੋਂ ਦੀਆਂ ਪੇਂਟਿੰਗਸ ਬਣਾ ਰਹੇ ਸੀ। ਫਿਰ ਅਗਲੀ 1 ਮਾਈਲ ਤੇ ਅਗਲਾ ਵਿਊ ਪੁਆਇੰਟ ਆਉਂਦਾ, ਉੱਥੇ ਵੀ ਕਈ ਲੋਕ ਪੇਂਟਿੰਗਸ ਬਣਾ ਰਹੇ ਸੀ।
Let's say it's a boat that we're all in together, that barely stays afloat while we all discuss the weather. How long can we all go on before we change our ways? How long till the break of dawn? How long till it days? How long till it days? Let's say it's a bed we all know is on
ਫਿਰ ਇਸੇ ਤਰ੍ਹਾਂ ਹੀ ਹੋਰ ਕਈ ਵਿਊ ਪੁਆਇੰਟ ਆਉਂਦੇ ਆ ਰਾਹ ਦੇ ਵਿੱਚ। ਕਈ ਥਾਵਾਂ ਤੇ ਮੈਂ ਰੁਕਦਾ ਤੇ ਕਈ ਥਾਵਾਂ ਤੇ ਨਹੀਂ। ਸਮੁੰਦਰ ਦੇ ਕੰਢੇ ਤੇ ਠੰਡੀ ਹਵਾ, ਸੋਹਣੇ ਸੀਨ, ਉੱਡਦੇ ਪੰਛੀ, ਇਹ ਦੇਖ ਕੇ ਸਾਰਾ ਬਹੁਤ ਰਿਲੈਕਸਿੰਗ ਫੀਲ ਹੋ ਰਿਹਾ ਸੀ। ਫੇਰ 17 ਮਾਈਲ ਡਰਾਈਵ ਦੇਖ ਕੇ ਮੈਂ ਚਲਾ ਜਾਂਦਾ ਕਾਰਮਲ ਬਾਈ ਦ ਸੀ। ਇਹ ਵੀ ਇੱਕ ਛੋਟੀ ਜਿਹੀ ਜਗ੍ਹਾ ਸੀ ਮਾਊਂਟਰੇ ਦੇ ਨਾਲ। ਸਵੇਰ ਬ੍ਰੇਕਫਾਸਟ ਤੋਂ ਬਾਅਦ ਕੋਈ ਖਾਧਾ ਨਹੀਂ ਸੀ, ਤਾਂ ਫਿਰ ਮੈਂ ਇੱਥੇ ਖਾਣਾ ਵੀ ਸੀ। ਇੱਥੋਂ ਨਾਲੇ ਫਿਰ ਅੱਗੇ ਮੈਂ ਬਿਗ ਸਰ ਨੂੰ ਵੀ ਜਾਣਾ ਸੀ। ਇਹ ਥਾਂ ਬਹੁਤ ਜ਼ਿਆਦਾ ਟੂਰਿਸਟੀ ਸੀ, ਬਹੁਤ ਸਾਰੇ ਲੋਕ ਸੀ ਇੱਥੇ। ਜਦੋਂ ਮੈਂ ਅਮਰੀਕਾ ਜਾਣ ਦੀ ਤਿਆਰੀ ਕਰ ਰਿਹਾ ਸੀ ਤਾਂ ਮੈਂ ਆਹ ਜਗ੍ਹਾ ਤੇ ਵੀ ਰੁਕਣ ਬਾਰੇ ਸੋਚਿਆ ਸੀਗਾ। ਮੈਂ ਅਕੋਮੋਡੇਸ਼ਨ ਦੇ ਪ੍ਰਾਈਸਿਸ ਚੈੱਕ ਕੀਤੇ ਸੀ ਇੱਥੇ ਵੀ, ਤੇ ਬਹੁਤ ਜ਼ਿਆਦਾ ਮਹਿੰਗੇ ਸੀ, ਤੇ ਇੱਥੇ ਆ ਕੇ ਹੁਣ ਪਤਾ ਲੱਗਦਾ ਕਿ ਕਿਉਂ ਮਹਿੰਗੇ ਸੀ ਓਨੇ। ਬਹੁਤ ਸਾਰੇ ਐਂਟੀਕ ਸ਼ਾਪ ਸੀ ਇੱਥੇ। ਨਾਲੇ ਇੱਥੇ ਮੈਨੂੰ ਇੱਕ ਬਹੁਤ ਸੋਹਣੀ ਛੋਟੀ ਜਿਹੀ ਆਰਟ ਕਲੈਕਸ਼ਨ ਲੱਭ ਜਾਂਦੀ ਆ। ਆਰਟ ਮੈਨੂੰ ਹਮੇਸ਼ਾ ਬਹੁਤ ਸੋਹਣੀ ਲੱਗਦੀ ਆ। ਕਈ ਵਾਰ ਤਾਂ ਆਰਟਿਸਟ ਕਿਸੇ ਇੱਕ ਪੇਂਟਿੰਗ ਵਿੱਚ ਜਮਾਂ ਜਾਨ ਹੀ ਫੂਕ ਦਿੰਦਾ।
ਇਹ ਛੋਟੀ ਜਿਹੀ ਥਾਂ ਬਹੁਤ ਸੋਹਣੀ ਸੀ। ਮੈਂ ਕਾਫੀ ਟਾਈਮ ਸਪੈਂਡ ਕੀਤਾ ਅੰਦਰ ਪੇਂਟਿੰਗਸ ਦੇਖਦੇ ਨੇ ਅਤੇ ਹੁਣ ਦੁਪਹਿਰ ਹੋ ਗਈ ਸੀ। ਇੱਥੋਂ ਖਾ ਕੇ ਫਿਰ ਮੈਂ ਅੱਗੇ ਬਿਗ ਸਰ ਨੂੰ ਵੀ ਜਾਣਾ ਸੀ, ਜਿੱਥੇ ਜਾ ਕੇ ਮੇਰੇ ਨਾਲ ਇੱਕ ਮਜ਼ਾਕ ਹੋ ਜਾਂਦਾ। ਉਹ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂਗਾ ਕੀ ਹੁੰਦਾ। ਕਾਰਮਲ ਬਾਏ ਦਾ ਸੀ ਮੈਂ ਜਿੰਨਾ ਦੇਖ ਸਕਦਾ ਸੀ ਓਨਾ ਦੇਖ ਕੇ ਫਿਰ ਮੈਂ ਅੱਗੇ ਵੱਲ ਨੂੰ ਤੁਰ ਪੈਂਦਾ। ਅੱਜ ਮੇਰਾ ਆਖਰੀ ਦਿਨ ਸੀ ਇੱਥੇ, ਸੋ ਜੋ ਵੀ ਦੇਖਣਾ ਸੀ ਅੱਜ ਹੀ ਦੇਖਿਆ ਜਾਣਾ ਸੀ। ਕੱਲ੍ਹ ਅੱਗੇ ਫਿਰ ਮੈਂ ਲਾਸ ਏਂਜਲਸ ਵੱਲ ਨੂੰ ਜਾਣਾ ਸੀ। ਜਿਵੇਂ ਜਿਵੇਂ ਅੱਗੇ ਮੈਂ ਬਿਗ ਸਰ ਨੂੰ ਵੱਧਦਾ, ਅੱਗੇ ਪਹਾੜੀਆਂ ਆ ਜਾਂਦੀਆਂ ਤੇ ਸੀਨ ਜਮਾਂ ਬਦਲ ਜਾਂਦਾ। ਬਹੁਤ ਸੋਹਣੇ ਸੋਹਣੇ ਵਿਊ ਪੁਆਇੰਟ ਆਉਂਦੇ ਆ ਇੱਥੇ। ਬਹੁਤ ਵਾਰ ਮੈਂ ਕੈਮਰਾ ਥੱਲੇ ਰੱਖ ਕੇ ਬਸ ਸੋਹਣੇ ਨਜ਼ਾਰਿਆਂ ਵੱਲ ਦੇਖਦਾ ਰਹਿੰਦਾ ਤੇ ਆਪਦੇ ਦਿਮਾਗ 'ਚ ਸੇਵ ਕਰਦਾ ਜੋ ਮੈਂ ਉਸ ਟਾਈਮ ਫੀਲ ਕਰ ਰਿਹਾ ਹੁੰਦਾ। ਰਸਤਾ ਅੱਗੇ ਕਾਫੀ ਪਹਾੜੀ ਤੇ ਵੇਵੀ ਸੀ। ਅੱਗੇ ਜਾ ਕੇ ਕਾਫੀ ਟ੍ਰੈਫਿਕ ਹੋ ਜਾਂਦਾ ਤੇ ਮੈਂ ਜਦੋਂ ਅੱਗੇ ਦੇਖਦਾ ਤੇ ਅੱਗੇ ਇੱਕ ਬ੍ਰਿਜ ਹੁੰਦਾ। ਇਹ ਬ੍ਰਿਜ ਕਿਸੇ ਇੱਕ ਫੇਮਸ ਸੀਰੀਜ਼ ਦਾ ਕੋਈ ਬ੍ਰਿਜ ਆ, ਜੇ ਕਿਸੇ ਨੂੰ ਪਤਾ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਮੈਨੂੰ। ਬਹੁਤ ਸਾਰੇ ਲੋਕ ਸੀ ਇੱਥੇ, ਬਹੁਤ ਲੋਕ ਖੜ੍ਹ ਕੇ ਫੋਟੋਆਂ ਖਿੱਚ ਰਹੇ ਸੀ ਬ੍ਰਿਜ ਦੇ ਨਾਲ। ਮੈਂ ਇਹ ਜਗ੍ਹਾ ਤੋਂ $1000 ਫਾਈਨ ਲੈਂਦਾ ਲੈਂਦਾ ਬਚਿਆ। ਨਜ਼ਾਰੇ ਅੱਗੇ ਹੋਰ ਵੀ ਬਹੁਤ ਸੋਹਣੇ ਸੀ। ਕਈ ਥਾਵਾਂ ਤੇ ਬੱਦਲ ਥੱਲੇ ਸੀ ਤੇ ਮੈਂ ਉੱਤੇ। ਇਹ ਜਗ੍ਹਾ ਤੇ ਜਾ ਕੇ ਨੈੱਟ ਬੰਦ ਹੋ ਜਾਂਦਾ ਤੇ ਮੈਂ ਇੱਕ ਬੀਚ ਨੂੰ ਲੱਭ ਰਿਹਾ ਹੁੰਦਾ। ਉਹ ਬੀਚ ਦਾ ਨਾਂ ਸੀ ਪਾਈਫਰ ਬੀਚ। ਮੈਂ ਆਫਲਾਈਨ ਮੈਪ ਤਾਂ ਡਾਊਨਲੋਡ ਕੀਤੇ ਸੀ, ਪਰ ਉਹਨਾਂ ਤੇ ਉਹ ਆ ਨਹੀਂ ਰਿਹਾ ਸੀ ਤੇ ਮੈਂ ਅੱਗੇ ਬਸ ਡਰਾਈਵ ਕਰਦਾ ਜਾ ਰਿਹਾ ਸੀ।
ਪਿਛਲੇ ਇੱਕ ਘੰਟੇ ਤੋਂ ਮੈਂ ਇੱਥੇ ਇੱਕ ਬੀਚ ਲੱਭ ਰਿਹਾ, ਪਾਈਫਰ ਬੀਚ ਕਹਿੰਦੇ ਆ ਉਹਨੂੰ। ਇੱਥੇ ਚੱਕਰ ਇਹ ਆ ਕਿ ਨੈੱਟ ਨਹੀਂ ਆ ਰਿਹਾ ਬਿਲਕੁਲ ਵੀ, ਅਤੇ ਆਫਲਾਈਨ ਮੈਂ ਮੈਪ ਡਾਊਨਲੋਡ ਕੀਤਾ ਹੋਇਆ ਸੀਗਾ ਅਤੇ ਉਹਦੇ ਵਿੱਚ ਵੀ ਪ੍ਰੋਪਰਲੀ ਕੁਝ ਪਤਾ ਨਹੀਂ ਲੱਗ ਰਿਹਾ। ਹੁਣ ਮੈਨੂੰ ਐਂ ਲੱਗਦਾ ਪਤਾ ਨਹੀਂ ਮੈਂ ਕਾਫੀ ਅੱਗੇ ਆ ਗਿਆ ਅਤੇ ਪਤਾ ਨਹੀਂ ਕਾਫੀ ਪਿੱਛੇ ਮੈਂ ਹੈਗਾ ਉਹ ਤੋਂ, ਬੀਚ ਤੋਂ, ਮੈਨੂੰ ਸ਼ੋਰ ਨਹੀਂ ਕੁਛ ਵੀ। ਪਰ ਮੈਂ ਹੁਣ ਇੱਥੇ ਇੱਕ ਪੁਆਇੰਟ 'ਤੇ ਰੁਕਿਆ, ਮੈਨੂੰ ਲੱਗਦਾ ਕਿ ਬੀਚ ਤਾਂ ਇੱਥੇ ਹੋ ਨਹੀਂ ਸਕਦਾ, ਸੋ ਮੈਂ ਕਾਫੀ ਅੱਗੇ ਹੀ ਆ ਗਿਆ। ਹੁਣ ਮੈਨੂੰ ਪਿੱਛੇ ਜਾਣਾ ਪੈਣਾ ਅਤੇ ਜਿੱਥੇ ਮੈਂ ਰਹਿ ਰਿਹਾ ਉਦੋਂ ਮੈਂ ਘੱਟੋ ਘੱਟ 1.5-2 ਘੰਟੇ ਅੱਗੇ ਆ ਗਿਆ ਵਾਂ।
ਫਿਰ ਮੈਂ ਉੱਥੋਂ ਵਾਪਸ ਨੂੰ ਮੁੜਦਾ ਤੇ ਫਾਈਨਲੀ ਮੈਨੂੰ ਰਾਹ ਲੱਭ ਜਾਂਦਾ। ਇੱਕ ਸਿੰਗਲ ਰੋਡ ਸੀ ਜਿਹੜਾ ਥੱਲੇ ਵੱਲ ਨੂੰ ਜਾਂਦਾ ਸੀ। ਇੱਕ ਟਾਈਮ ਤੇ ਇੱਕ ਗੱਡੀ ਲੰਘਦੀ ਸੀ ਕਈ ਥਾਵਾਂ ਤੋਂ। 5-10 ਮਿੰਟ ਡਰਾਈਵ ਕਰਕੇ ਜਦੋਂ ਮੈਂ ਥੱਲੇ ਪਹੁੰਚਦਾ ਤਾਂ ਮੈਨੂੰ ਪਤਾ ਲੱਗਦਾ ਕਿ ਅੱਗੇ ਪਾਰਕਿੰਗ ਫੁੱਲ ਹੋਣ ਕਰਕੇ ਉਹਨਾਂ ਨੇ ਇਹ ਥਾਂ ਬੰਦ ਕਰਤੀ ਆ, ਕਿਉਂਕਿ ਸਾਰੇ ਲੋਕ ਸ਼ਾਮ ਨੂੰ ਇੱਥੇ ਸਨਸੈਟ ਦੇਖਣ ਨੂੰ ਆਉਂਦੇ ਆ, ਤਾਂ ਇਹ ਜਗ੍ਹਾ ਭਰ ਗਈ ਸੀ ਆਲਰੇਡੀ। ਇੰਨਾ ਟਾਈਮ ਤੇ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਮੇਰੇ ਤੋਂ ਉੱਥੇ ਜਾ ਨਹੀਂ ਹੋਇਆ। ਫੇਰ ਮੈਂ ਵਾਪਸ ਮੌਂਟਰੇ ਵੱਲ ਨੂੰ ਚੱਲਣ ਲੱਗਦਾ। ਫਿਰ ਰਾਹ ਦੇ ਵਿੱਚ ਮੈਨੂੰ ਇੱਕ ਛੋਟਾ ਜਿਹਾ ਸਪੌਟ ਲੱਭ ਜਾਂਦਾ ਸਨਸੈਟ ਦੇਖਣ ਨੂੰ। ਸਨਸੈਟ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਮੈਂ ਇਕੱਲਾ ਬੈਠਾ ਸਨਸੈਟ ਵੱਲ ਨੂੰ ਦੇਖ ਰਿਹਾ ਸੀ। ਨਾਲੇ ਤਾਂ ਮੈਂ ਹੁਣ ਤੱਕ ਦੇ ਟ੍ਰਿਪ ਬਾਰੇ ਤੇ ਨਾਲੇ ਮੈਂ ਅੱਗੇ ਦਾ ਸੋਚ ਰਿਹਾ ਸੀ। ਹੁਣ ਮੈਂ ਅੱਗੇ LA ਨੂੰ ਜਾਣਾ ਸੀ ਇੱਥੋਂ। ਮੈਂ ਉਹਨਾਂ ਸਾਰਿਆਂ ਤੋਂ ਬਹੁਤ ਬਹੁਤ ਮਾਫੀ ਮੰਗਦਾ ਜਿਨ੍ਹਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਤੇ ਆਖਿਆ ਕਿ ਅਗਲੀ ਵੀਡੀਓ ਪਾਓ। ਜ਼ਿੰਦਗੀ ਦੇ ਕਈ ਰੁਝੇਵਿਆਂ ਕਰਕੇ ਮੈਂ ਵੀਡੀਓ ਬਣਾ ਕੇ ਪਾ ਨਹੀਂ ਸਕਿਆ, ਤਾਂ ਸਾਰਿਆਂ ਦਾ ਬਹੁਤ ਬਹੁਤ ਮਾਫੀ ਤੇ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੱਥੇ ਤੱਕ ਵੀਡੀਓ ਦੇਖੀ।